ਦੋਸਤੋ, ਕੁੱਤਿਆਂ ਦੀ ਵਫਾਦਾਰੀ ਦੇ ਕਿੱਸੇ ਤਾਂ ਆਪਾਂ ਅਕਸਰ ਹੀ ਸੁਣਦੇ ਹਾਂ। ਅਕਸਰ ਹੀ ਆਪਾਂ ਗੱਲਾਂ ਕਰਦੇ ਹਾਂ ਕਿ ਇਨਸਾਨਾਂ ਦੇ ਨਾਲੋਂ ਜੇ ਕੋਈ ਜ਼ਿਆਦਾ ਵਫਾਦਾਰ ਆ ਤਾਂ ਉਹ ਹੈਗਾ ਕੁੱਤਾ। ਕੁੱਤਾ ਇੱਕ ਅਜਿਹਾ ਵਫਾਦਾਰ ਜਾਨਵਰ ਆ ਜਿਸ ਨੂੰ ਇੱਕ ਵਾਰੀ ਆਪਾਂ ਰੋਟੀ ਪਾ ਦਿੰਦੇ ਹਾਂ ਤਾਂ ਉਹਨੂੰ ਭਜਾਉਣ ਦੇ ਬਾਵਜੂਦ ਵੀ, ਵਾਰ-ਵਾਰ ਕੁੱਟਣ ਦੇ ਬਾਵਜੂਦ ਵੀ ਉਹ ਫਿਰ ਤੋਂ ਉਸੇ ਇਨਸਾਨ ਦੇ ਕੋਲ ਵਾਪਸ ਆਉਂਦਾ ਜਿਹਨੇ ਉਹਨੂੰ ਰੋਟੀ ਪਾਈ ਹੁੰਦੀ ਆ। ਸੋ ਅੱਜ ਆਪਾਂ ਇੱਕ ਅਜਿਹੇ ਕੁੱਤੇ ਦੀ ਗੱਲ ਸਾਂਝੀ ਕਰਨੀ ਆ ਜਿਹਨੇ ਸਤਾਹਠ ਲੋਕਾਂ ਦੀ ਜਾਨ ਬਚਾਈ ਆ। ਸੋ ਇਹ ਗੱਲ ਬੜੀ ਹੈਰਾਨੀ ਵਾਲੀ ਆ, ਪਰ ਇਹ ਗੱਲ ਸੱਚੀ ਆ ਕਿ ਇੱਕ ਕੁੱਤੇ ਨੇ ਸਤਾਹਠ ਲੋਕਾਂ ਦੀ ਜਿਹੜੀ ਜਾਨ ਆ ਉਹ ਬਚਾਈ ਆ। ਤੇ ਇਹਦੇ ਨਾਲ ਹੀ ਆਪਾਂ ਇਹ ਗੱਲ ਸਾਂਝੀ ਕਰਨੀ ਆ ਵੀ ਜਿਹੜੀਆਂ ਕੁਦਰਤੀ ਆਫਤਾਂ ਆਉਂਦੀਆਂ ਨੇ ਉਹਨਾਂ ਦਾ ਸਭ ਤੋਂ ਪਹਿਲਾਂ ਕਿਹੜੇ ਜਾਨਵਰ ਨੂੰ ਪਤਾ ਲੱਗਦਾ, ਭੁਚਾਲ ਹੋਵੇ ਜਾਂ ਕੋਈ ਹੋਰ ਕੁਦਰਤੀ ਆਫਤ ਹੋਵੇ। ਤੇ ਇਹਦੇ ਨਾਲ ਹੀ ਆਪਾਂ ਗੱਲ ਇਹ ਸਾਂਝੀ ਕਰਨੀ ਹੈ ਵੀ ਉਹ ਕਿਹੜਾ ਤੱਟ ਆ ਭਾਰਤ ਦਾ ਜਿੱਥੇ ਸੁਨਾਮੀ ਆਈ ਸੀ। ਸੁਨਾਮੀ ਆਉਣ ਦੇ ਨਾਲ ਹਜ਼ਾਰਾਂ ਲੋਕਾਂ ਦੀ ਮੌਤ ਹੋ ਗਈ ਸੀ ਤੇ ਉੱਥੋਂ ਸਿਰਫ ਮੱਝਾਂ, ਬੱਕਰੀਆਂ ਤੇ ਕੁੱਤੇ ਹੀ ਜਿਉਂਦੇ ਜਿਹੜੇ ਬਚੇ ਸੀ ਉੱਥੇ ਜਾਨਵਰ ਇਹ। ਤੇ ਗੱਲ ਸ਼ੁਰੂ ਕਰਦੇ ਹਾਂ ਆਪਾਂ ਸਤਾਹਠ ਲੋਕਾਂ ਦੀ ਜਿਹੜੀ ਜਾਨ ਬਚਾਈ ਕੁੱਤੇ ਨੇ। ਇਹ ਹਿਮਾਚਲ ਪ੍ਰਦੇਸ਼ ਦੀ ਗੱਲ ਆ, ਹਿਮਾਚਲ ਪ੍ਰਦੇਸ਼ ਦੀ ਘਟਨਾ। ਇੱਕ ਕੁਦਰਤੀ ਆਫਤ ਆਉਣ ਤੋਂ ਬਾਅਦ ਕੁੱਤਿਆਂ ਨੇ ਉੱਥੇ ਭੌਂਕਣਾ ਸ਼ੁਰੂ ਕੀਤਾ, ਜਿਸ ਦੇ ਨਾਲ ਉੱਥੋਂ ਦੇ ਸਥਾਨਕ ਲੋਕ ਸੀ ਜਿਹੜੇ ਉਹ ਉੱਠ ਗਏ। ਤੇ ਜੇ ਉਹ ਕੁੱਤਿਆਂ ਦੇ ਭੌਂਕਣ ਦੇ ਨਾਲ ਨਾ ਉੱਠਦੇ ਤਾਂ ਹੋ ਸਕਦਾ ਸੀ ਕਿ ਉੱਥੇ ਕੋਈ ਵੱਡੀ ਘਟਨਾ ਹੋ ਸਕਦੀ ਸੀ। ਲੋਕ ਉੱਥੇ ਕੁੱਤਿਆਂ ਦੇ ਭੌਂਕਣ ਦੇ ਨਾਲ ਅਲਰਟ ਹੋ ਗਏ, ਜਿਸ ਦੇ ਨਾਲ ਉਹਨਾਂ ਨੇ ਸਮਝਦਾਰੀ ਵਰਤੀ ਅਤੇ ਜਿਹੜੀ ਘਟਨਾ ਹੋਣ ਤੋਂ ਬਚਾਅ ਹੋਇਆ। ਹਾਲਾਂਕਿ ਇਹ ਕੋਈ ਨਵੀਂ ਗੱਲ ਨਹੀਂ ਕਿ ਜਾਨਵਰਾਂ ਨੂੰ ਪਹਿਲਾਂ ਹੀ ਕੁਦਰਤੀ ਆਫਤਾਂ ਦੇ ਆਉਣ ਦਾ ਪਤਾ ਲੱਗ ਜਾਂਦਾ। ਸਿਰਫ ਕੁੱਤੇ ਹੀ ਨਹੀਂ, ਇਹਦੇ ਨਾਲ ਨਾਲ ਜਾਨਵਰ ਜਿਵੇਂ ਮੱਛੀਆਂ, ਪੰਛੀ, ਕੀੜੇ ਮਕੌੜੇ ਇਹ ਵੀ ਸੁਚੇਤ ਹੋ ਜਾਂਦੇ ਨੇ ਜਦੋਂ ਕੋਈ ਕੁਦਰਤੀ ਆਫਤ ਆਉਣੀ ਹੋਵੇ। ਤੇ ਇਹਨਾਂ ਦਾ ਢੰਗ ਆ ਜਿਹੜਾ ਵਿਹਾਰ ਆ ਉਹ ਬਦਲ ਜਾਂਦਾ। ਚਿੜੀਆਂ ਦੇ ਜਿਹੜੇ ਚਹਿਕਣ ਦੀ ਆਵਾਜ਼ ਆ, ਪੰਛੀਆਂ ਦੇ ਚਹਿਕਣ ਦੀ ਆਵਾਜ਼ ਆ ਉਹ ਬਦਲ ਜਾਂਦੀ ਆ। ਇਹ ਆਪਣੇ ਆਲ੍ਹਣਿਆਂ ਦੇ ਵਿੱਚੋਂ ਇੱਧਰ ਉੱਧਰ ਭੱਜਣ ਲੱਗ ਜਾਂਦੇ ਨੇ। ਕੁੱਤੇ ਨੇ ਜਿਹੜੇ ਉਹ ਭੌਂਕਣਾ ਸ਼ੁਰੂ ਕਰ ਦਿੰਦੇ ਨੇ ਤੇ ਉਸ ਜਗ੍ਹਾ ਤੋਂ, ਉਸ ਸਥਾਨ ਤੋਂ ਚਲੇ ਜਾਂਦੇ ਨੇ। ਤੇ ਇਹਦੇ ਨਾਲ ਹੀ ਗੱਲ ਕਰੀਏ ਤਾਂ ਭੁਚਾਲ ਜਾਂ ਕਿਸੇ ਹੋਰ ਕੁਦਰਤੀ ਆਫਤ ਦੇ ਆਉਣ ਦਾ ਸਭ ਤੋਂ ਪਹਿਲਾਂ ਪਤਾ ਕਿਹੜੇ ਜਾਨਵਰ ਨੂੰ ਲੱਗਦਾ? ਸਭ ਤੋਂ ਪਹਿਲਾਂ ਪਤਾ ਲੱਗਦਾ ਸੱਪ ਤੇ ਚੂਹਿਆਂ ਨੂੰ। ਸੱਪ ਤੇ ਚੂਹਿਆਂ ਨੂੰ ਕੁਦਰਤੀ ਆਫਤਾਂ ਬਾਰੇ ਸਭ ਤੋਂ ਪਹਿਲਾਂ ਪਤਾ ਲੱਗ ਜਾਂਦਾ। ਤੇ ਇਸ ਤੋਂ ਬਾਅਦ ਕੁੱਤਿਆਂ ਨੂੰ ਇਹਦੇ ਬਾਰੇ ਪਤਾ ਲੱਗਦਾ ਤੇ ਉਹ ਉੱਚੀ ਉੱਚੀ ਭੌਂਕਣਾ ਜਿਹੜਾ ਉਹ ਸ਼ੁਰੂ ਕਰ ਦਿੰਦੇ ਨੇ ਤੇ ਉਸ ਜਗ੍ਹਾ ਤੋਂ ਚਲੇ ਜਾਂਦੇ ਨੇ। ਤੇ ਇਹਦੇ ਨਾਲ ਹੀ ਗੱਲ ਕਰੀਏ ਤਾਂ ਜਾਨਵਰ ਨੇ ਜਿਹੜੇ ਉਹ ਕਿਸੇ ਵੀ ਕਿਸਮ ਦੀ ਕੁਦਰਤੀ ਆਫਤ ਨੂੰ ਸਭ ਤੋਂ ਪਹਿਲਾਂ ਹੀ ਸਮਝ ਲੈਂਦੇ ਨੇ, ਕਿਉਂਕਿ ਉਹ ਧਰਤੀ ਤੋਂ ਆਉਣ ਵਾਲੀਆਂ ਲਹਿਰਾਂ ਅਤੇ ਹਰਕਤਾਂ ਨੂੰ ਚੰਗੀ ਤਰ੍ਹਾਂ ਪਛਾਣਦੇ ਨੇ। ਅਤੇ ਜਾਨਵਰਾਂ ਦੇ ਵਿੱਚ ਅਜਿਹੀਆਂ ਇੰਦਰੀਆਂ ਹੁੰਦੀਆਂ ਨੇ ਜਿਹੜੀਆਂ ਕਿ ਮਨੁੱਖਾਂ ਦੇ ਨਾਲੋਂ, ਇਨਸਾਨਾਂ ਦੇ ਨਾਲੋਂ ਜ਼ਿਆਦਾ ਸਰਗਰਮ ਹੁੰਦੀਆਂ ਨੇ, ਜਿਸ ਦੇ ਕਰਕੇ ਇਹਨਾਂ ਨੂੰ ਪਹਿਲਾਂ ਹੀ ਕੁਦਰਤੀ ਆਫਤਾਂ ਬਾਰੇ ਪਤਾ ਲੱਗ ਜਾਂਦਾ। ਤੇ ਅਜਿਹੀ ਸਥਿਤੀ ਦੇ ਵਿੱਚ ਨਾ ਹੀ ਉਹ ਸੁਣ ਸਕਦੇ ਨੇ, ਬਲਕਿ ਵਾਯੂਮੰਡਲ ਦੇ ਦਬਾਅ ਤੇ ਨਮੀ ਵਿੱਚ ਹੋਣ ਵਾਲੇ ਬਦਲਾਅ ਨੂੰ ਵੀ ਆਸਾਨੀ ਦੇ ਨਾਲ ਸਮਝ ਸਕਦੇ ਨੇ। ਤੇ ਲਾਸਟ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਿਵੇਂ ਪਹਿਲਾਂ ਸ਼ੁਰੂ ਦੇ ਵਿੱਚ ਦੱਸਿਆ ਕਿ ਉਹ ਭਾਰਤ ਦਾ ਕਿਹੜਾ ਤੱਟ ਆ।
ਜਿੱਥੇ ਕੁਦਰਤੀ ਆਫਤ ਆਉਣ ਦੇ ਨਾਲ, ਸੁਨਾਮੀ ਆਉਣ ਦੇ ਨਾਲ ਹਜ਼ਾਰਾਂ ਲੋਕਾਂ ਦੀ ਮੌਤ ਹੋ ਗਈ ਸੀ ਤੇ ਜਾਨਵਰ ਹੀ ਸਿਰਫ ਉੱਥੋਂ ਜਿਉਂਦੇ ਬਚੇ ਸੀ। ਉਹ ਆ ਜੀ ਕੁਡਾਲੋਰ ਦਾ ਤੱਟ। ਕੁਡਾਲੋਰ ਤੱਟ ਤੇ ਇਹ ਸੁਨਾਮੀ ਆਈ ਸੀ। ਸੁਨਾਮੀ ਆਉਣ ਤੋਂ ਬਾਅਦ ਹਜ਼ਾਰਾਂ ਲੋਕਾਂ ਦੀ ਉੱਥੇ ਮੌਤ ਹੋ ਗਈ ਸੀ ਤੇ ਜਿਸ ਦੇ ਵਿੱਚੋਂ ਮੱਝਾਂ, ਬੱਕਰੀਆਂ ਤੇ ਕੁੱਤੇ ਹੀ ਸਿਰਫ ਬਚੇ ਸੀ ਉੱਥੇ। ਸੋ ਕਿੱਦਾਂ ਦੀ ਲੱਗੀ ਜਾਣਕਾਰੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਦੇ ਨਾਲ, ਦਰਸ਼ਕਾਂ ਦੇ ਨਾਲ ਸ਼ੇਅਰ ਜਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਹੋਰ ਤੁਹਾਡੇ ਨੌਲੇਜ ਦੀਆਂ ਗੱਲਾਂ ਇਦਾਂ ਦੀਆਂ ਸਾਂਝੀਆਂ ਕਰਦੇ ਰਹਾਂਗੇ। ਸੋ ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।